ਹੁਣ ਫਿਰ ਤੋੜ ਲੱਗੀ ਪਈ ਐ ਇਹਦੀ, ਪੈਗ ਲਾਈ ਲੈਨੇ ਆ, ਲੈਟ ਤਾਂ ਆਵੇ ਜਦੋਂ ਨਾ ਆਵੇ। ਥੋੜੀ ਜਿਹੀ ਰਹਿ ਗਈ ਹੋ ਯਾਰ ਨਾ। ਚੱਲ ਸੰਤੇ ਨੂੰ ਕਹਿੰਦੇ ਆ ਤੇਰਾ ਪੀ ਲਈਏ, ਨਿਰੀ ਚੱਲਣ ਦੇ। ਉਹ ਸੰਤਿਆ ਓਏ, ਉਹ ਪੁੱਤ ਸੰਤਿਆ, ਗੱਲ ਨਹੀਂ ਸੁਣਦੇ। ਉਹ ਬੰਤਿਆ।
ਹਾਂ ਬਾਪੂ।
ਉਰਾਂ।
ਹਾਂ।
ਆਪਣੇ ਵਾਲਾ ਸੰਤਾ ਤਾਂ ਜਮੇ ਹੀ ਨਹੀਂ ਗੱਲ ਸੁਣਦਾ।
ਹਾਂ।
ਇੱਕ ਮੇਰੀ ਗੱਲ ਸੁਣ।
ਹਾਂ, ਦੱਸ।
ਐਂ ਕਰ, ਦੋ ਸੌ ਰੁਪਏ ਲੈ ਆ ਤੇ ਠੇਕੇ ਤੋਂ ਬੋਤਲ ਲੈ ਕੇ ਆ ਭੱਜ ਕੇ।
ਸੱਤ ਅੱਠ ਵੱਜ ਗਏ, ਹੁਣ ਤੂੰ ਸ਼ਰਾਬ ਪੀਊਂਗਾ?
ਭਾਸ਼ਣ ਨਾ ਦੇ, ਤੈਨੂੰ ਜਿਹੜੀ ਗੱਲ ਆਖੀ ਆ ਤੇਰੀ ਪਹਿਲਾਂ ਤਾਂ ਤੇਰੀ ਮਾਂ ਨੂੰ ਦਵੱਲੀ ਮੈਂ, ਤੇ ਤੁਹਾਡੇ ਵੀ ਦੋਨਾਂ ਦੇ ਚਾਰ ਚਾਰ ਮਾਰੂ ਚਾਪੜੇ, ਤੁਹਾਨੂੰ ਵੀ ਦਵੱਲੂ। ਲੈ ਕੇ ਆ ਭੱਜ ਕੇ। ਐਂ ਕਰ ਬੰਤੇ, ਆ ਦੋ ਸੌ ਰੁਪਏ ਲੈ ਆ ਤੇ ਪੈ- ਬੋਤਲ ਲੈ ਕੇ ਆ।
ਸੱਤ ਅੱਠ ਵੱਜ ਗਏ, ਹੁਣ ਵੀ ਦਾਰੂ ਪੀਣ ਦਾ ਟਾਈਮ ਹੈ?
ਭਾਸ਼ਣ ਜੇ ਨਾ ਦੇ ਤੇ ਤੂੰ ਲੈ ਕੇ ਆ ਭੱਜ ਕੇ ਜਾ ਕੇ। ਭੈਣ ਦੇਖਣ ਵਾਲਾ ਆਦਮੀ ਨਹੀਂ ਆਖੇ ਲੱਗਦੀ।
ਜੇ ਮੈਂ ਨਾ ਲਿਆ ਕੇ ਦਿੱਤਾ ਨਾ ਇਹਨੇ ਆਪ ਨਹੀਂ ਟਿਕਣਾ, ਨਾ ਕਿਸੇ ਆ, ਦੂਜੇ ਨੂੰ ਟਿਕਣ ਦੇਣਾ। ਜੇ ਇਹਨੂੰ ਨਾ ਲਿਆ ਕੇ ਦਿੱਤੀ, ਇਹ ਪਿੰਡ 'ਚ ਵਗ ਜੂ, ਫੇਰ ਮੈਨੂੰ ਭਾਲ ਕੇ ਲਿਆਉਣਾ ਪਊਗਾ। ਚੱਲ ਜੱਸੀ ਤਾਏ ਕੋਲੇ ਜਾਂਦੇ ਆ, ਉਹੀ ਦੱਸੂ। ਸਤਿ ਸ੍ਰੀ ਅਕਾਲ ਤਾਏ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਹੈ? ਬਹਿ ਜਾ।
ਵਧੀਆ। ਉਹ ਬਾਪੂ ਦਾਰੂ ਮੰਗੀ ਜਾਂਦਾ, ਹਟਦਾ ਨਹੀਂ।
ਹੁਣ ਸੱਤ ਵਜੇ ਪਏ, ਹੁਣ ਕਾਹਦੀ ਦਾਰੂ ਮੰਗਦਾ ਉਹ?
ਆਹ ਦੇਖੋ, ਮੈਨੂੰ ਦੋ ਸੌ ਰੁਪਇਆ ਦਿੱਤਾ, ਕਹਿੰਦਾ ਦਾਰੂ ਲਿਆ ਕੇ ਦੇ।
ਅੱਛਾ ਕਿ ਹੁਣ ਦਾਰੂ ਵਾਲੇ ਕਾਹਦੀ ਲਿਆ ਕਦੇ?
ਹਾਂ।
ਮੈਂ ਤੈਨੂੰ ਪਾ ਲੈ ਜੇਬ ਚ ਕੋਈ ਨਹੀਂ।
ਹਾਂ।
ਚੱਲ ਆਪਾਂ ਦੱਸਦੇ ਆ ਉਹਨੂੰ, ਕਰਦੇ ਆ ਪਤਾ ਉਹਦਾ ਕੀ ਕਰਦਾ ਹੈ।
ਹਾਂ, ਜਿੰਨੇ ਵੀ ਪੈਸੇ ਹੁੰਦੇ ਸਾਰੇ ਦਾਰੂ ਤੇ ਲਾ ਦਿੰਦੇ ਆ। ਨਾਲੇ ਮੇਰੀ ਮਾਂ ਨੂੰ ਦਵਲਤੀ, ਲੱਗਦਾ ਹੁਣ ਸਾਨੂੰ ਵੀ ਦਵੱਲੂ ਆ। ਇਸ ਕਰਕੇ ਅਸੀਂ ਤਾਂ ਸਕੂਲ ਵੀ ਛੱਡਤਾ ਹੁਣ।
ਅੱਛਾ, ਹੁਣ ਸਕੂਲ ਜਾਂਦੇ ਹੋ ਤੁਸੀਂ?
ਨਾ।
ਚੱਲ ਫਿਰ ਮੈਂ ਚੱਲਦਾ ਤੇਰੇ ਨਾਲ, ਆਪਾਂ ਕਰ ਦਿੰਦੇ ਸੈੱਟ ਉਹਨੂੰ ਬਾਜੀ ਬਾ।
ਚਲ। ਰੋਜ਼ ਹੀ ਮੰਗਦਾ।
ਰੋਜ਼ ਹੀ ਮੰਗਦਾ, ਹਟਾ ਦਿਆਂਗੇ ਉਹਨੂੰ।
ਉਹ ਦੇਖ, ਨਾਲੇ ਬੋਤਲ ਡਿੱਗੀ ਪਈ, ਨਾਲੇ ਗਲਾਸ ਪਿਆ।
ਕੋਈ ਨਹੀਂ, ਕੋਈ ਨਹੀਂ, ਕਰ ਦਿੰਦੇ ਸੈੱਟ ਇਹਨੂੰ। ਮਿੱਠੂ ਓਏ, ਓ ਮਿੱਠੂ, ਖੜਾ ਡਾਕੇ ਦਾਰੂ ਨਾਲ ਪਿਆ ਹੈ।
ਹੂੰ ਹੂੰ
ਤੂੰ ਯਾਰ ਜਮੀ ਸਰ ਗਿਆ ਤੇਰਾ ਵੀ।
ਉਹ ਡੱਕਿਆ ਕਿੱਥੇ ਆ? ਮੈਂ ਤਾਂ ਮੰਗਾਈ ਸੀ ਜਵਾਕ ਤੋਂ, ਆਖੇ ਨਹੀਂ ਲੱਗਦਾ ਜਵਾਕ ਜਾ।
ਉਹ ਜਵਾਕ ਮੇਰੇ ਕੋਲੇ ਗਿਆ ਸੀ ਵੀਰ ਮੇਰੇ ਆ, ਉਹ ਕਹਿੰਦਾ ਵੀ ਤਾਇਆ ਮੇਰੇ ਨਾਲ ਚੱਲ, ਮੇਰੇ ਅਕੇ ਬਾਪੂ ਨੇ ਤਾਂ ਹੋਰ ਅਕੇ ਬੋਤਲ ਮੰਗਾਈ ਹੈ। ਮੈਂ ਕਿਹਾ ਯਾਰ ਅੱਠ ਨੌ ਵਜੇ ਪਏ, ਹੁਣ ਬੋਤਲਾਂ ਪੀਣ ਦਾ ਟਾਈਮ ਹੈ, ਹੁਣ ਤਾਂ ਪੈਣ ਦਾ ਟਾਈਮ ਹੈ। ਕਹਿੰਦਾ ਉਹ ਤਾਂ ਕਹਿੰਦਾ ਕਿ ਹੁਣ ਲਿਆ ਕੇ ਦੇ। ਮੈਂ ਕਿਹਾ ਪਰ ਤੂੰ ਚੱਲ ਲਿਆ ਦੀ ਭਾਈ। ਕਹਿੰਦਾ ਮੈਂ ਉੱਥੇ ਤਾਇਆ ਠੇਕੇ ਤੇ ਕੀ ਲੈਣ ਜਾਵਾਂ, ਉੱਥੇ ਕਹਿੰਦਾ ਸਾਰੇ ਸ਼ਰਾਬੀ ਹੁੰਦੇ ਆ, ਮੈਥੋਂ ਕੋਈ ਫੜ ਕੇ ਬੋਤਲ ਪੀ ਜੂਗਾ, ਫਿਰ ਮੈਂ ਲੜੂੰ ਕਿਹਦੇ ਨਾਲ?
ਉਹ ਕੁਛ ਨਹੀਂ, ਐਵੇਂ ਢੰਗ ਕਰਦੇ ਜਵਾਕ ਜੇ ਵੀ ਯਾਰ, ਆਖੇ ਨਹੀਂ ਲੱਗਦੇਗੇ।
ਉਹ ਨਹੀਂ ਬਾਈ ਨਹੀਂ, ਉਹ ਤਾਂ ਕਹਿੰਦਾ ਮੈਂ ਪੜ੍ਹਾਈ ਵੀ ਛੱਡਤੀ, ਕਹਿੰਦਾ ਮੈਂ ਤਾਂ ਮੇਰੇ ਬਾਪੂ ਦੀ ਦਾਰੂ ਪਿੱਛੇ ਸਾਰਾ ਕੁਝ ਛੱਡਤਾ। ਪਹਿਲਾਂ ਮੇਰੀ ਮਾਂ ਨੂੰ ਕਹਿੰਦਾ ਕੁੱਟ ਕੇ ਕੱਢਤੀ, ਉਹ ਪੇਕੇ ਬੈਠੀ ਐ, ਹੁਣ ਕਹਿੰਦਾ ਮੈਂ ਤਾਂ ਆਪ ਨਾਨਕੀ ਜਾਊਂਗਾ।
ਉਹ ਮਾਂ ਮਾਂ ਦਾ ਕਰਦੇ ਆ ਜਵਾਕ ਜੇ, ਮੇਰਾ ਕਰਦੇ ਨਹੀਂਗੇ।
ਓਏ ਮਾਂ ਦੇ ਹੀ ਕਰਦਾ ਹੁੰਦਾ ਬੱਚਾ ਹਮੇਸ਼ਾ, ਉਹੀ ਪਾਲਦੀ ਇਹਨਾਂ ਨੂੰ। ਗੱਲ ਕਰ ਇਹਨਾਂ ਨੂੰ, ਤੂੰ ਐਂ ਕਿਉਂ ਨਹੀਂ ਸੋਚਦਾ ਵੀ ਮੈਂ ਇਹਨੂੰ ਪੜ੍ਹਾਵਾਂ, ਵੱਡੇ ਅਫਸਰ ਬਣਾਵਾਂ? ਬੜਾ ਫਰਕ ਹੁੰਦਾ ਹੈ। ਤੂੰ ਪਿਆਰ ਨਾਲ ਰਹਿ ਇਹਨਾਂ ਨਾਲ, ਉਹ ਵੀ ਆਜੂਗੀ, ਠੀਕ ਹੈ, ਤੇ ਇਹ ਵੀ ਤੇਰੇ ਕੋਲੇ ਰਹਿਣਗੇ।
ਉਹ ਦਾਰੂ ਬਿਨਾਂ ਜੀ ਨਹੀਂ ਲੱਗਦਾ, ਦਾਰੂ ਪੀ ਲੈਣੇ ਨੀਂਦ ਆ ਜਾਂਦੀ ਆ ਵਧੀਆ। ਇੱਕ ਦੇਣਾ ਲੈਣਾ ਖਾਸਾ ਹੋਇਆ ਪਿਆ ਸਿਰ, ਕੋਈ ਮੇਰੀ ਸੁਣਦਾ ਹੀ ਨਹੀਂਗਾ।
ਓਏ ਦੇਣਾ ਲੈਣਾ ਦਾ ਖਾਸਾ ਹੋ ਗਿਆ ਮਿੱਠੂ, ਤੂੰ ਗੱਲ ਕਿਉਂ ਨਹੀਂ ਸਮਝਦਾ ਯਾਰ? ਫਿਰ ਜੇ ਤੂੰ ਵੱਧ ਪੀਵੇਂਗਾ ਤੇ ਫਿਰ ਪੈਸੇ ਘਟ ਜਾਣਗੇ।
ਉਹ ਕਰੇ ਨੀਂਦ ਹੀ ਆ ਜਾਂਦੀ ਆ ਯਾਰ, ਹੋਰ ਤਾਂ ਕੀ ਆ।
ਉਹ ਨੀਂਦ ਹੀ ਆ ਜਾਂਦੀ ਹੈ ਨਾ, ਰੌਲਾ ਤਾਂ ਇਹ ਹੈ, ਹਜ਼ਾਰ ਦੋ ਹਜ਼ਾਰ ਨੂੰ ਰੋੜਾ ਲੱਗ ਜਾਂਦਾ ਉਧਰ, ਹਜ਼ਾਰ ਦੋ ਹਜ਼ਾਰ ਰੁਪਇਆ ਹੋਰ ਹੋ ਜਾਂਦਾ। ਜਵਾਕ ਨੂੰ ਤਾਂ ਤੈਨੂੰ ਹੈ ਨਹੀਂ ਮੈਂ ਪੜ੍ਹਾਉਣਾ, ਤੇ ਦਾਰੂ ਨੇ ਨੀਂਦ ਪਿੱਛੇ ਪੀ ਜਾਂਦਾ ਇਕੱਲੀ ਪਿੱਛੇ। ਕੋਈ ਗੋਲੀ ਗਪਟਾ ਲੈ ਲੈ, ਕੋਈ ਡਾਕਟਰ ਕੋਲੇ ਜਾਇਆ, ਕਿਸੇ ਤੋਂ ਚੈੱਕ ਕਰਾ ਲੈ, ਉਹ ਗੋਲੀ ਲੈ ਕੇ ਪੈ ਜਾਇਆ ਕਰ, ਜਿਹੜੀ ਚਾਰ ਘੰਟੇ ਨੀਂਦ ਆਉਂਦੀ ਉਹੀ ਬਹੁਤ ਹੈ। ਠੀਕ ਹੈ, ਪੈਸੇ ਲਾ ਬਿੱਲਿਆ, ਇਹ ਐ ਨਹੀਂ ਹੁੰਦਾ ਜੇ ਨਹੀਂ ਲੈਂਦੇ ਨਾ ਲੈਣ, ਪਰ ਜਵਾਕਾਂ ਨੂੰ ਤਾਂ ਪੜ੍ਹਾ ਲਾ। ਜੇ ਜਵਾਕ ਪੜ੍ਹ ਗਏ ਨਾ ਤੇ ਤੇਰੇ ਸਾਰੇ ਸੌਦਿਆਂ ਨੂੰ ਤਾਰ ਦੇਣਗੇ।
ਉਹ ਪੈਗ ਲਾ ਲੈਂਦੇ ਆ, ਸਾਰੇ ਸੌਦੇ ਉੱਤਰ ਜਾਂਦੇ ਆ ਜਦੋਂ ਪੈਗ ਲਾ ਲੈਂਦੇ ਆ।
ਹਾਂ, ਪੈਗ ਲਾ ਕੇ ਤਾਂ ਉਤਰ ਜਾਂਦੇ ਆ ਬਾਈ, ਉਤਰ ਜਾਂਦੇ ਆ। ਮੰਨਦਾ ਮੈਂ ਤੇਰੀ ਗੱਲ ਵੀ ਜਮਾ ਪੈਗ ਲਾ ਕੇ ਸਾਰੇ ਸੌਦੇ ਉਤਰ ਜਾਂਦੇ ਆ, ਪਰ ਇੱਕ ਸੋਚਣਾ ਵੀ ਜੇ ਮੇਰੇ ਜਵਾਕ ਨਾ ਪੜ੍ਹੇ ਤੇ ਫਿਰ ਇੱਥੇ ਹੀ ਦਾਤੀ ਪੱਲੀ ਚੱਕ ਕੇ ਤੇ ਜਿਵੇਂ ਆਪਾਂ ਫਿਰਦੇ ਆਈਂ ਇਹ ਫਿਰਨਗੇ ਤੇ ਡਾਕੇ ਦਾਰੂ ਨਾਲ ਇਹ ਫਿਰਦੇ ਰਿਹਾ ਕਰਨਗੇ। ਫਿਰ ਦੱਸ ਕੀ ਕਰੇਗਾ?
ਚੱਲ ਕੇ ਦਾ ਲਿਆ ਦੇ ਫਿਰ, ਕੱਲ ਨੂੰ ਦੇਖ ਲਾਂਗੇ ਆਪਾਂ ਬਾਹਲਾ।
ਆ ਦੇਖ ਲਾਂਗੇ ਵਾਲੀ ਗੱਲ ਕਿਹੜੀ ਹੈ ਯਾਰ?
ਹਾਂ,
ਦਾਰੂ ਮੇਰੀ ਸੁਣ ਲੈ ਗੱਲ, ਮੈਂ ਜਮਾ ਨਹੀਂ ਲਿਆ ਕੇ ਦਿੰਦੇ ਕੁਛ ਤੈਨੂੰ, ਚੱਲ ਪਊਆ ਮੈਂ ਲਿਆਇਆ, ਉਹ ਫੜਾ ਦੇਣਗੇ, ਇਸ ਤੋਂ ਬਾਅਦ ਦਾਰੂ ਨਹੀਂ ਮਿਲਦੀ।
ਆਹ ਦਾ ਫੜਾ ਦੋ।
ਆਦੀ ਨਹੀਂ, ਪਊਆ ਬਹੁਤ ਹੈ ਬਸ, ਪੀ ਆਦਾ ਪੀ ਲੈ ਤੇ ਪੈ ਜਾ, ਤੇ ਤੜਕੇ ਤੋਂ ਬਾਅਦ ਤੈਨੂੰ ਦਾਰੂ ਨਹੀਂ ਮਿਲਦੀ। ਹੁਣ ਤੇਰੇ ਜਵਾਕ ਆ, ਫਿਰ ਤੂੰ ਐਂ ਆਖੇਂਗਾ ਵੀ ਉਹਦੇ ਨਾਲ ਰਲ ਕੇ ਇਹ ਤਾਂ ਉਹਦੀਆਂ ਮਹਾਇਤਾਂ ਕਰਾਉਂਦੇ ਆ, ਫਲਾਨਾ ਕਰਾਉਂਦੇ ਆ। ਕੋਈ ਹਮਾਇਤ ਨਹੀਂ ਕਰਾਉਂਦਾ ਕਿਸੇ ਦੀ, ਠੀਕ ਹੈ? ਉਹ ਸਹੀ ਹੈ ਤਾਂ ਮੈਂ ਉਹਨਾਂ ਦੀ ਪੱਕ ਕਰਦਾ। ਤੇਰੇ ਨਾਲ ਵੀ ਮੇਰੀ ਲਿਆਇਆ, ਮੈਂ ਤਾਂ ਆਇਆ ਤੇਰੇ ਕੋਲੇ, ਨਹੀਂ ਮੈਂ ਕੀ ਟਿੰਡੀਆਂ ਲੈਣੀਆਂ ਸੀ।
ਉਹ ਨੀਂਦ ਨਹੀਂ ਆਉਂਦੀ ਦਾਰੂ ਬਿਨਾਂ, ਨੀਂਦ ਹੀ ਨਹੀਂ ਆਉਂਦੀ।
ਉਹ ਨੀਂਦ ਨਹੀਂ ਆਉਂਦੀ ਯਾਰ, ਕਮਾਲ ਕਰੀ ਜਾਂਦਾ ਯਾਰ ਤੂੰ ਤਾਂ, ਹਾਂ ਰੋਣ ਲੱਗ ਗਿਆ ਨਾ ਬੁੜੀਆਂ ਵਾਂਗੂ, ਇਹ ਕੋਈ ਕੰਮ ਹੈ ਯਾਰ? ਤੂੰ ਮਰਦ ਬਣ ਕੇ ਚੱਲਣਾ ਯਾਰ, ਅੜ ਕੇ ਰਹਿ ਪੂਰਾ।
ਚੱਲ ਉਹ ਪੌਗਾ ਜਿਹਾ ਫੜਾ ਦੇ ਫਿਰ, ਸਾਰ ਜਾ ਗਿਆ।
ਆ ਫੜਾ ਦਿੰਦੇ ਕੋਈ ਨਹੀਂ, ਹੁਣ ਪੀ ਨਾ ਇਸ ਤੋਂ ਬਾਅਦ ਫਿਰ।
ਠੀਕ ਆ,
ਹਾਂ, ਪੈ ਜਾ ਚੰਗਾ, ਫੜਾ ਦਿੰਦਾ ਪਊਗਾ।
ਉਹ ਫੜਾ ਦੇ ਪੌਗਾ ਜਿਹਾ ਫੜਾ ਦੇ। ਭੈਣ ਦੇ ਘਰ ਮੈਨੇ ਮਾਰ ਰੱਖਿਆ, ਔਲਾਦ ਨੇ ਅੱਡ। ਤਾਏ ਕੋਲੇ ਵਗ ਗਿਆ, ਤਾਏ ਕੋਲੇ ਵੀ ਕਾਹਦੇ ਵਾਸਤੇ ਗਿਆ? ਤੂੰ ਠੇਕੇ ਜਾ ਕੇ ਬੋਤਲ ਲੈ ਆ। ਫਿਰ ਤਾਂ ਵੱਡੇ ਭਾਈ ਦੀ ਅੱਖ ਮੰਨਣੀ ਪੈਂਦੀ ਆ। ਭੈਣ ਦਾ ਤਾਏ ਨੂੰ ਸੱਦ ਲਿਆਉਂਦੇ ਪਤੰਦਰ।
ਓਏ ਇਹ ਤਾਂ ਹੀ ਰੌਲੇ ਗੋਲੇ ਆ ਭਰਾਵਾ, ਆ ਕਿਤੇ ਘਰੇ ਕੀ ਕਰੇ ਕੋਈ। ਪੁੱਤ ਬਹਿ ਜਾ ਉਰੇ, ਮੈਂ ਤੈਨੂੰ ਸਮਝਾਵਾਂ ਗੱਲ ਵੀ ਹੁਣ ਚੱਲ ਤੇਰਾ ਪਿਓ ਪੀਂਦਾ ਹੈ, ਫਿਰ ਵੀ ਤੇਰਾ ਪਿਓ ਹੈ, ਭਾਵੇਂ ਕੁਛ ਹੈ, ਪਰ ਤੇਰੀ ਮਾਂ ਨੂੰ ਵੀ ਲਿਆਵਾਂਗੇ। ਤੁਸੀਂ ਵੀ ਭਾਈ ਮਿੱਠੇ ਰਿਹਾ ਕਰੋ ਇਹਦੇ ਨਾਲ। ਕੋਈ ਚੱਲ ਮਾੜੀ ਮੋਟੀ ਪੀਂਦਾ, ਹਟਾ ਦੂੰਗਾ ਮੈਂ ਇਹਨੂੰ, ਠੀਕ ਹੈ? ਵੀ ਤੇਰੇ ਮਾਮੇ ਨੂੰ ਫੋਨ ਕਰਦੀ ਤੇ ਉਹ ਤੇਰੀ ਮਾਂ ਨੂੰ ਛੱਡ ਜਾਣਗੇ, ਤੇ ਕੱਲ ਨੂੰ ਆਪਾਂ ਦਾਰੂ ਇਹਦੀ ਸਹੁੰ ਪਵਾ ਦਿਆਂਗੇ। ਹੁਣ ਤਾਂ ਦਾਰੂ ਪੀਤੀ ਹੈ, ਹੁਣ ਤਾਂ ਫਾਇਦਾ ਨਹੀਂ ਕੋਈ ਬੋਲਣ ਦਾ। ਜਦੋਂ ਦਾਰੂ ਪੀਤੀ ਚ ਬੋਲਦੇ ਆ, ਬੰਦਾ ਬਹਿਸ ਚ ਉਹ ਤੋਂ ਵੱਧ ਖਰਾਬ ਹੁੰਦਾ ਹੈ। ਕ- ਸੋਫੀ ਬੰਦੇ ਨੂੰ ਸਮਝਾਉਣ ਦਾ ਹੀ ਫਾਇਦਾ ਹੁੰਦਾ ਹੈ।
ਤਾਇਆ ਕੇਰਾ ਕੇਰਾ ਤਾਂ ਹੀ ਕਹਿੰਦਾ ਹੁੰਦਾ, ਬਾਅਦ ਚ ਫਿਰ ਉਹੀ ਚੱਕਰ ਹੋ ਜਾਂਦਾ ਪਹਿਲਾਂ ਹੀ।
ਚੱਕਰ ਫਿਰ ਚੱਕਰ ਆਪਾਂ ਫਿਰ ਹੈਗਾ ਆਪਣੇ ਕੋਲ, ਉਹ ਵੀ ਕਰ ਦਿਆਂਗੇ ਲੋੜ, ਸਭ ਕੁਝ ਸੈੱਟ ਕਰਾਂਗੇ।
ਮੇਰੀ ਮਾਂ ਤਾਂ ਆ ਜੂਗੀ, ਫਿਰ ਇਹ ਕੁੱਟ ਕੇ ਦਵਾਲ ਦੂ ਦਾਰੂ ਪੀ ਕੇ।
ਐਂ ਕਿਵੇਂ ਦਵਾਲ ਤੂੰ ਕੁੱਟ ਕੇ ਇਹਦੀ ਰਾਤ ਚੱਲੂਗਾ? ਉਹ ਵੀ ਘਰ ਦੀ ਮਾਲਕਣੀ ਹੈ, ਉਹ ਵੀ ਬਰਾਬਰ ਹੀ ਰਹੂਗੀ।
ਹਾਂ, ਆਹ ਤਾਂ ਤੇਰੀ ਗੱਲ ਸਹੀ ਹੈ ਨਾ।
ਹਾਂ, ਚੱਲ ਪੁੱਤ ਕੋਈ ਨਹੀਂ।
ਕੋਈ ਨਾ, ਮੈਂ ਕਹਾ ਕਹਿ ਦੂੰਗਾ ਮਾਮੇ ਨੂੰ।
ਹਾਂ, ਨਾ ਸਕੂਲ ਜਾਇਆ ਕਰ ਪੜ੍ਹਨ, ਠੀਕ ਹੈ?
ਠੀਕ।
ਪੜ੍ਹਾਈ ਜ਼ਰੂਰੀ ਹੈ, ਇਹਦਾ ਕੁਝ ਨਹੀਂ ਜਾਣਾ। ਇਹ ਤਾਂ ਹੁਣ ਚੱਲ ਦਾਰੂ ਪੀਂਦਾ, ਹੋਰ ਪੀ ਲਿਆ ਕਰੂਗਾ, ਮਗਰ ਤੁਸੀਂ ਪੀਣ ਲੱਗ ਜਾਓਗੇ, ਕੀ ਫਾਇਦਾ ਉਹਦਾ? ਜੇ ਤੁਸੀਂ ਪੜ੍ਹੋਗੇ, ਕੁਝ ਵੱਡੇ ਅਫਸਰ ਬਣੋਗੇ, ਫਿਰ ਫਾਇਦਾ ਹੋਊਗਾ, ਫਿਰ ਹੀ ਦਾਰੂ ਛੁੱਟੂਗੀ, ਠੀਕ ਹੈ?
ਫੇਰ ਹੀ ਫੇਰ ਹੀ ਇਹਦੀ ਦਾਰੂ ਛੁੱਟੂ। ਹਮ, ਦਾ- ਦਾਰੂ ਦਾ ਘਰ ਹੀ ਬਚ ਗਿਆ ਤਾਇਆ।
ਹਾਂ।